ਕਹਿੰਦੇ ਨੇ ਕਿ ਘਰ ਦੇ ਵਿੱਚ ਨੌਕਰਾਣੀ ਰੱਖਣੀ ਹੋਵੇ ਜਾਂ ਫਿਰ ਅ, ਕੋਈ ਹੋਰ ਬਾਹਰ ਦਾ ਵਿਅਕਤੀ ਰੱਖਣਾ ਹੋਵੇ ਤਾਂ ਉਸ ਦੀ ਜਾਣ ਪਹਿਚਾਣ ਚੰਗੀ ਤਰ੍ਹਾਂ ਤਰੀਕੇ ਨਾਲ ਕਰ ਲੈਣੀ ਚਾਹੀਦੀ ਹੈ ਔਰ ਵੈਰੀਫਿਕੇਸ਼ਨ ਉਸ ਦੀ ਕਰਵਾਉਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਜੇਕਰ ਤੁਸੀਂ ਇਸ ਤਰ੍ਹਾਂ ਨਹੀਂ ਕਰਵਾਉਂਦੇ ਤਾਂ ਫਿਰ ਇਸ ਤਰੀਕੇ ਦੇ ਮਾਮਲੇ ਸਾਹਮਣੇ ਆਉਂਦੇ ਨੇ, ਜਿਸ ਤਰੀਕੇ ਦਾ ਮਾਮਲਾ ਮਲੋਟ ਦੇ ਵਿੱਚ ਸਾਹਮਣੇ ਆਇਆ। ਮਲੋਟ ਦੇ ਵਿੱਚ ਘਰ ਦੇ ਵਿੱਚ ਪੰਦਰਾਂ ਦਿਨ ਪਹਿਲਾਂ ਰੱਖੀ ਗਈ ਜਿਹੜੀ ਨੌਕਰਾਣੀ ਸੀ, ਉਹ ਘਰ ਦੇ ਵਿੱਚੋਂ ਪੰਜ ਲੱਖ ਰੁਪਏ ਅਤੇ ਗਹਿਣੇ ਲੈ ਕੇ ਫਰਾਰ ਹੋ ਗਈ ਹੈ। ਤਾਂ ਦੱਸ ਦਈਏ ਕਿ ਇਹ ਪੰਦਰਾਂ ਦਿਨ ਪਹਿਲਾਂ ਇੱਕ ਨੌਕਰਾਣੀ ਪਰਿਵਾਰ ਦੇ ਵੱਲੋਂ ਰੱਖੀ ਗਈ ਸੀ ਔਰ ਅ, ਜਦੋਂ ਪਰਿਵਾਰ ਦੇ ਵੱਲੋਂ ਅ, ਇਸ ਨੂੰ ਆਪਣੇ ਘਰ ਦੇ ਵਿੱਚ ਰੱਖਿਆ ਜਾਂਦਾ ਹੈ ਤਾਂ ਉਸ ਸਮੇਂ ਸ਼ਾਇਦ ਵੈਰੀਫਿਕੇਸ਼ਨ ਨਹੀਂ ਕਰਵਾਈ ਗਈ ਸੀ ਔਰ ਪੰਦਰਾਂ ਦਿਨਾਂ ਦੇ ਵਿੱਚ ਇਹ ਨੌਕਰਾਣੀ ਕਾਂਡ ਕਰਕੇ ਉੱਥੋਂ ਫਰਾਰ ਹੋ ਗਈ ਹੈ। ਤਾਂ ਬੇਹੱਦ ਇਹ ਹੈਰਾਨ ਕਰਦਾ ਮਾਮਲਾ ਮਲੋਟ ਦੇ ਵਿੱਚ ਸਾਹਮਣੇ ਆਇਆ ਹੈ, ਜਿੱਥੇ ਨੌਕਰਾਣੀ ਦੇ ਵੱਲੋਂ ਪੰਦਰਾਂ ਦਿਨਾਂ ਦੇ ਵਿੱਚ ਇਸ ਵੱਡੀ ਲੁੱਟ ਨੂੰ ਅੰਜਾਮ ਦਿੱਤਾ ਗਿਆ ਹੈ। ਪੰਜ ਲੱਖ ਨਗਦੀ ਅਤੇ ਸੋਨਾ ਲੈ ਕੇ ਫਰਾਰ ਹੋਈ ਹੈ। ਦੱਸ ਦਈਏ ਕਿ ਮਲੋਟ ਦੀ ਬਿਰਲਾ ਕਲੋਨੀ ਦਾ ਮਾਮਲਾ ਹੈ, ਜਿੱਥੇ ਆੜਤੀਆ ਵਿਨੋਦ ਜੱਗਾ ਦੇ ਘਰੋਂ ਇਹ ਲੱਖਾਂ ਰੁਪਇਆਂ ਦੀ ਚੋਰੀ ਅਤੇ ਸੋਨਾ ਅ, ਜਿਹੜਾ ਚੋਰੀ ਹੋਇਆ ਹੈ। ਘਰ ਦੇ ਵਿੱਚ ਜਿਹੜੀ ਨੌਕਰਾਣੀ ਸੀ, ਨੇਪਾਲੀ ਨੌਕਰਾਣੀ, ਤਾਂ ਉਹ ਅ, ਪੰਦਰਾਂ ਦਿਨ ਪਹਿਲਾਂ ਹੀ ਰੱਖੀ ਗਈ ਸੀ। ਉਹ ਦੋ ਹੋਰ ਅਣਪਛਾਤੇ ਵਿਅਕਤੀਆਂ ਦੀ ਮਦਦ ਦੇ ਨਾਲ ਉਸ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਨੌਕਰਾਣੀ ਅ, ਦਾ ਵੱਲੋਂ ਦੱਸਿਆ ਜਾ ਰਿਹਾ ਹੈ, ਪਰਿਵਾਰ ਦੇ ਵਿੱਚ ਜੋ ਮਹਿਲਾਵਾਂ ਮੌਜੂਦ ਸੀ ਜਿਸ ਸਮੇਂ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਤਾਂ ਉਸ ਸਮੇਂ ਅ, ਪਰਿਵਾਰ ਦੀਆਂ ਜਿਹੜੀਆਂ ਔਰਤਾਂ ਸੀ ਤਾਂ ਉੱਥੇ ਅ, ਉਹਨਾਂ ਨੂੰ ਇੱਕ ਚਾਹ ਪਿਲਾਈ ਗਈ ਸੀ।